ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵੀਰ ਬਾਰੇ ਸਾਨੂੰ ਗੜ੍ਹਦੀਵਾਲਾ ਤੋਂ ਇਤਲਾਹ ਦਿੱਤੀ ਗਈ ਸੀ ਤੇ ਸ਼ੈਂਕੀ ਵੀਰ ਵੱਲੋਂ ਤੇ ਸਾਰੇ ਬਾਲਮੀਕ ਸਭਾ ਵੱਲੋਂ ਵੀ ਇੱਕ ਮਹੱਲੇ ਚੋਂ ਇੱਕ ਨੌਜਵਾਨ ਜਿਹਨੇ ਨਸ਼ੇ ਦੀ ਖਾਤਰ ਸਾਰੀ ਜ਼ਿੰਦਗੀ ਨਸ਼ਾ ਕੀਤਾ ਤੇ ਬਾਅਦ ਦੇ ਵਿੱਚ ਉਹਦੀ ਘਰਵਾਲੀ ਵੀ ਛੱਡ ਗਈ ਤੇ ਉਹਨੇ ਆਪਣੀ ਜ਼ਿੰਦਗੀ ਬਰਬਾਦ ਕਰ ਲਈ। ਤੇ ਹੁਣ ਜਿਹੜਾ ਉੱਥੇ ਪਿਆ ਰਹਿੰਦਾ ਆ, ਰੋਟੀ ਵੀ ਕਿਸੇ ਤੋਂ ਇੱਦਾਂ ਮੰਗ ਕੇ ਖਾਂਦਾ, ਜੇ ਕੋਈ ਦੇ ਦਿੰਦਾ ਖਾ ਲੈਂਦਾ, ਨਹੀਂ ਤਾਂ ਭੁੱਖਾ ਰਹਿੰਦਾ। ਕਈ ਦਿਨਾਂ ਤੋਂ ਬਹੁਤ ਹਾਲਾਤ ਮਾੜੇ ਆ। ਤੇ ਫਿਰ ਅਸੀਂ ਸੰਸਥਾ ਸਾਡੀ ਗਈ ਆ, ਜਾ ਕੇ ਦਫ਼ਤਰ ਦੇ ਇਹ ਬਿਲਕੁਲ ਨਜ਼ਦੀਕ ਹੀ ਜਿਹੜੇ ਮੁਹੱਲੇ ਦੇ ਵਿੱਚ ਉੱਥੇ ਇੱਕ ਲਾਗੇ ਪਿਆ ਹੋਇਆ ਸੀਗਾ ਤੇ ਇਹਨੂੰ ਲੈ ਕੇ ਹਸਪੀਟਲ ਐਡਮਿਟ ਕਰਾਇਆ ਤੇ ਹਸਪੀਟਲ ਦੇ ਵਿੱਚ ਟੈਸਟ ਹੋਏ ਆ, ਜਿੱਥੇ ਪਤਾ ਲੱਗਾ ਇਹਨੂੰ ਕਾਲਾ ਪੀਲੀਆ ਨਿਕਲਿਆ ਆ ਤੇ ਕਾਲੇ ਪੀਲੀਏ ਦੇ ਸ਼ਿਕਾ- ਸ਼ਿਕਾਰ ਆ। ਤੇ ਹੁਣ ਇਹਦਾ ਇਲਾਜ ਚੱਲ ਰਿਹਾ। ਪਰ ਨਸ਼ੇ, ਮੈਂ ਇਹੀ ਕਹਿਣਾ ਵੀਰੋ, ਉਸ ਟਾਈਮ ਨਹੀਂ ਪਤਾ ਲੱਗਦਾ ਕੁਛ, ਪਰ ਜਦੋਂ ਇੱਦਾਂ ਮੰਜੇ ਤੇ ਪੈ ਜਾਂਦਾ, ਜਦੋਂ ਆਪਣੇ ਵੀ ਸਾਹ ਛੱਡ ਜਾਂਦੇ ਆ ਨਾ, ਫਿਰ ਪਤਾ ਲੱਗਦਾ ਬੰਦਾ ਕੀ ਕੀ ਭਾਅ ਪੈਂਦੀ ਉਸ ਟਾਈਮ, ਉਸ ਟਾਈਮ ਬੰਦਾ ਕੀ ਸੋਚਦਾ ਤੇ ਕਿਹਨੂੰ ਯਾਦ ਕਰਦਾ। ਇਹ ਹਾਲਾਤ ਰਹਿੰਦੇ ਆ। ਨਸ਼ੇ ਨਾ ਜ਼ਿੰਦਗੀ ਆਪਣੀ ਬਰਬਾਦ ਕਰੋ। ਤੇ ਆ ਹੁਣ ਹਸਪੀਟਲ ਦੇ ਵਿੱਚ ਐਡਮਿਟ ਕਰਵਾ ਦਿੱਤਾ ਗਿਆ, ਇਲਾਜ ਚੱਲੂਗਾ ਤੇ ਇਹਨੂੰ ਸੁਧਾਰਾਂਗੇ ਹੁਣ।